ਪੰਜ ਲੱਖ ਚ ਆ ਗਏ ਤੇ ਤਿੰਨ ਸਾਡੀਆਂ ਗਈਆਂ ਢਾਈ ਤਿੰਨ ਲੱਖ ਦੀਆਂ ਦੁੱਧ, ਅੱਜ ਅਸੀਂ ਨਹੱਥੇ ਹੋ ਗਏ। ਇਹੋ ਜਿਹਾ ਕੁਝ ਪਾਇਆ। ਮੈਂ ਮੈਂ ਪੱਤਾ ਖੜ ਕੇ ਦੇ ਰਾਤ ਨੂੰ ਉੱਠਦਾ ਸੀ, ਕਿਉਂਕਿ ਮੈਂ ਐਸੇ ਕੰਧ ਦੇ ਨਜ਼ਦੀਕ ਬਾਹਰਲੇ ਪ- ਪਾਸੇ ਮੈਂ ਪੱਖਾ ਲਾਈ ਪੈਂਦਾ ਕਿ ਨਹੀਂ, ਮੇਰਾ ਧੂਣਾ ਲੱਗਿਆ ਹੋਇਆ ਪਿਆ। ਇਹੋ ਜਿਹਾ ਕੁਝ ਪਤਾ ਨਹੀਂ ਕੀ ਪਾਇਆ ਕੀ ਨਾ ਪਾਇਆ। ਮੈਨੂੰ ਚਾਰ ਵਜੇ ਤੱਕ ਕੋਈ ਨੀਂਦ ਨਹੀਂ, ਅ, ਕੋਈ ਜਾਗ ਨਹੀਂ ਆਈ। ਚਾਰ ਵਜੇ ਇਹਨਾਂ ਦੀ ਇੱਕ ਕੱਟੀ ਰਿੰਗੀ ਭਤੀਜਿਆਂ ਦੀ, ਫਿਰ ਮੈਂ ਉੱਠਿਆ, ਦੇਖਿਆ, ਇਹਨਾਂ ਦੇ ਘਰ ਸੂਚਨਾ ਦਿੱਤੀ, ਮੈਂ ਕਿਹਾ ਆਇਓ ਭਾਈ ਵਿਹੜੇ ਵਿਹੜੇ 'ਚ। ਜਦ ਨੂੰ ਇੱਥੋਂ ਵੀ ਇਹ ਸਾਰਾ ਕੁਝ ਵਿਹਲੀ ਸੀ ਖੁੱਲ ਲਈ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਆ ਜੀ, ਕੋਈ ਸੇਫ ਨਹੀਂ ਇੱਥੇ।
ਤਕਰੀਬਨ ਜੀ ਅਸੀਂ ਪੰਦਰਾਂ ਵੀਹ ਸਾਲ ਤੋਂ ਮੱਝਾਂ ਰੱਖੀਆਂ ਹੋਈਆਂ ਨੇ ਸੀ ਸੱਤ। ਮਤਲਬ ਜੀ ਇਹ ਰਾਤ ਤਕਰੀਬਨ ਦੋ ਤਰੀਕ ਦੀ ਰਾਤ ਨੂੰ ਬਾਰਾਂ ਵਜੇ ਤੇ ਵੀਹ ਮਿੰਟ 'ਤੇ ਇੱਥੇ ਆਪਣੇ ਚੋਰੀ ਹੋਈ ਹੈ ਜੀ ਸਾਡੇ। ਮੈਂ ਜਦ ਸਵੇਰੇ ਸਾਢੇ ਤਿੰਨ ਪੌਣੇ ਚਾਰ ਵਜੇ ਉਰੇ ਨੂੰ ਕੱਖ ਪਾਉਣ ਆਇਆ ਤਾਂ ਮੈਂ ਮੱਝਾਂ ਤਿੰਨ ਮੱਝਾਂ ਇਹ ਅਤੇ ਇਹ ਇੱਕ ਵੱਡਾ ਕਟਰੂ ਸੀ, ਇੱਕ ਛੋਟਾ ਸੀ ਜੀ, ਗਾਇਬ ਤੇ ਜੀ ਪੈ ਗਏ ਜੀ। ਜਦੋਂ ਅਸੀਂ ਉਹਨਾਂ ਨੂੰ ਸੀ ਸੀ ਟੀ ਵੀ ਜੀ ਦੀ ਫੋਟੋ 'ਚ ਖੰਗਾਲੀ ਤਾਂ ਉਹਦੇ 'ਚ ਚਾਰ ਬੰਦੇ ਨੇ ਜੀ, ਗੱਡੀ ਗੈਲ ਲਾਈ ਵੀ ਹੈ। ਬੜਾ ਉਹਨਾਂ ਨੂੰ ਪ੍ਰਸ਼ਾਸਨ ਦਾ ਕਿਸੇ ਦਾ ਵੀ ਬੇਖੌਫ ਹੋ ਕੇ ਜਾਣੀ ਕਿ ਇਹ ਚੋਰੀ ਨੂੰ ਅੰਜਾਮ ਦਿੱਤਾ ਜੀ। ਹੁਣ ਸਾਡਾ ਗੁਜ਼ਾਰਾ ਜੀ ਇਹਨਾਂ ਮੱਝਾਂ ਨਾਲੇ ਚੱਲਦਾ ਸੀ ਜੀ, ਦੁੱਧ ਦੱਧ ਪਾ ਕੇ ਮਾੜਾ ਮੋਟਾ ਦਿਨ ਕਟੀਆ ਕਰ ਰਹੇ ਤੇ ਜੀ।
ਸਾਡਾ ਜੀ ਦੁੱਧ ਪਾ ਕੇ ਚੱਲਦਾ ਸੀ ਜੀ ਗੁਜ਼ਾਰਾ। ਕੀਮਤ ਲਗਭਗ ਢਾਈ ਤਿੰਨ ਲੱਖ ਦੀਆਂ ਮੈਸਾਂ ਤੀਆਂ ਜੀ, ਜਿਹੜੀਆਂ ਬਾਰਾਂ ਦਿਨ ਹੋਏ ਤੀ ਮੈਂਸ ਨੂੰ ਸੂਈ ਨੂੰ, ਇਹ ਜਿਹੜੀ ਹੁਣ ਸੀ ਅਤੇ ਦਸ ਦਿਨ ਹੋਣਾ ਤੀ ਸੂਣ ਵਾਲੀ ਤੀ ਮੈਂਸ, ਅਤੇ ਬੇਖੌਫ ਹੋ ਕੇ ਉਹ ਚੋਰ ਲੈ ਕੇ ਗਏ ਨੇ ਜੀ ਪਿੰਡ ਦੇ ਗੜ੍ਹ ਤੋਂ ਹੀ। ਜਮੀ ਆਵਾਜਾਈ ਚੱਲਦੀ ਜੀ, ਨਾਲੇ ਉਰੇ ਲਵੀ ਘਰ ਆ ਜੀ, ਇੱਥੇ ਬੰਦਾ ਸੌਂਦਾ ਜੀ। ਜਮੀ ਉਹਨਾਂ ਨੇ ਕੜਕਾ ਆਉਣ ਨਹੀਂ ਦਿੱਤਾ ਜੀ, ਜਿੰਦਾ ਤੋੜ ਕੇ ਬੇਖੌਫ ਹੋ ਗਏ ਜੀ। ਉਰੋਂ ਮੈਸਾਂ ਦੇ ਵਿੱਚੋਂ ਰੱਸੀਆਂ ਬੰਨੀਆਂ ਹੋਈਆਂ ਤੀ ਸਾਡੀਆਂ, ਸਾਰੀਆਂ ਲੈ ਗਏ ਜੀ ਮੈਸਾਂ ਦੇ ਮੂਹਰੀਆਂ ਪਾ ਕੇ ਜੀ। ਅਤੇ ਇਹ ਨਸ਼ਿਆਂ ਵਾਲੇ ਬੰਦਿਆਂ ਦਾ ਹੀ ਕੰਮ ਆ। ਮੇਨ ਸੜਕ ਹੈ ਜੀ ਇਹ ਸਾਰੀ ਪਿੰਡ ਗੁਣੀਕੇ ਦੀ ਜੀ।
ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਹਾਂ ਜੀ, ਦਿੱਤੀ ਹੈ ਜੀ।
ਦਰਜ ਕਰਾਈ।
ਪੁਲਿਸ ਆਈ ਆ?
ਆਈ ਤੀ ਜੀ, ਉਹਦੀ ਆ ਗਈ ਜੀ ਘੰਟੇ ਕੁ ਡੇਢ ਘੰਟੇ ਬਾਅਦ ਜੀ। ਇੱਕੇ ਲੈ ਕੇ ਗਏ ਨੇ, ਸੀਸੀਟੀਵੀ ਚੈੱਕ ਕਰਕੇ ਗਏ ਨੇ।
ਗੌਰ
ਇਹ ਘਨੁੜਕੀ ਤੋਂ ਗਈ ਹੈ ਜੀ, ਕੋਠੇ ਘਨੁੜ।
ਕੱਲ੍ਹ ਇੱਕ ਸ਼ਾਮ ਦੇ ਟਾਈਮ ਕੋਈ ਛੇ ਸੱਤ ਵਜੇ ਇੱਕ ਦਰਖਾਸਤ ਦੇ ਕੇ ਗਿਆ ਜਰਨੈਲ ਸਿੰਘ ਵੀ ਮੇਰੀਆਂ ਮੱਝਾਂ ਕੋਈ ਨਾਮਲੂਮ ਵਿਅਕਤੀ ਲੈ ਗਏ ਨੇ। ਠੀਕ ਹੈ, ਉਹਦੇ ਸੰਬੰਧੀ ਅਸੀਂ ਕੈਮਰੇ ਚੈੱਕ ਕਰ ਰਹੇ ਹਾਂ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ। ਜੋ ਵੀ ਗੱਲ ਸਾਹਮਣੇ ਆਈ, ਉਹਦੇ ਸੰਬੰਧੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਕਿੰਨੀਆਂ ਕੁ ਮੱਝਾਂ ਨੇ?
ਤਿੰਨ ਮੱਝਾਂ ਦੱਸ ਕੇ ਗਿਆ।
ਕੋਈ ਹੋਰ ਇਹ ਗੁਜ਼ਾਰਾ ਮੱਝਾਂ ਸਿਰ ਤੇ ਇਸ ਪਰਿਵਾਰ ਦਾ?
ਇਹ ਤਾਂ ਹੁਣ ਸਾਡਾ ਦਰਖਾਸਤ ਦੇ ਕੇ ਹਾਲੇ ਪੜਤਾਲ ਕਰ ਰਹੇ ਹਾਂ, ਉਹ ਤੋਂ ਬਾਅਦ ਜੋ ਵੀ ਆਊ ਸਾਹਮਣੇ ਆਉਣਗੇ ਤੱਥ, ਉਹ ਤੁਹਾਨੂੰ ਬਾਅਦ 'ਚ ਦੱਸਾਂਗੇ।